ਜਿਸ ਤਰ੍ਹਾਂ ਦੱਸਿਆ ਚੇਅਰਮੈਨ ਸਾਹਿਬ ਨੇ ਤੇ ਨੰਬਰਦਾਰ ਸਾਹਿਬ ਨਾਲ ਮੇਰਾ ਰਾਬਤਾ ਘੱਟ ਰਿਹਾ, ਮੇਰਾ ਸਰਪੰਚ ਸਾਹਿਬ ਨਾਲ ਜ਼ਿਆਦਾ ਰਿਹਾ। ਤੇ ਜਿਹੜਾ ਇਹ ਪਰਿਵਾਰ ਨਾਲ ਮੇਰਾ ਲਗਾਵ ਸੀ, ਜਿਵੇਂ ਇਹਨਾਂ ਮੈਂ ਕੰਮ ਕੀਤਾ ਹੈ ਪਿਛਲੇ ਸਮੇਂ ਦੇ ਵਿੱਚ।
ਵੱਲੋਂ ਥੋੜਾ ਥੋੜਾ ਟਾਈਮ ਸਾਡੇ ਦੋ MLA ਸਾਹਿਬ ਪਹੁੰਚੇ ਹੈ, ਜਿਨ੍ਹਾਂ ਦਾ ਮੈਂ ਸਤਿਕਾਰ ਕਰਦਾ ਹਾਂ। ਸਭ ਤੋਂ ਪਹਿਲਾਂ ਮੈਂ ਆਪਣੀ ਹਾਜ਼ਰੀ ਲਵਾਓ। ਨਾਮੀ ਫਿਗਰ ਹੈ ਭੋਲਾ ਸਿੰਘ, ਸਰਪੰਚ ਗੁਲਾਬਗੜ੍ਹ, ਆਓ ਜੀ।
ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ 'ਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਦਲਜੀਤ ਸਿੰਘ ਜੀ, ਸਾਬਕਾ ਨੰਬਰਦਾਰ ਸਾਹਿਬ, ਪਿੰਡ ਦੇ ਸੇਵਾਦਾਰ, ਇਸ ਫਾਨੀ ਦੁਨੀਆ ਨੂੰ ਪਿਛਲੇ ਦਿਨੀਂ ਅਲਵਿਦਾ ਕਹਿ
ਸਤਿ ਸ੍ਰੀ ਅਕਾਲ ਦੋਸਤੋ, ਮੈਂ bhupindersinghchauhan। ਤੁਹਾਨੂੰ ਪਤਾ ਹੀ ਹੈ, ਮੇਰੇ ਪਿਛਲੇ ਦਿਨੀਂ ਪਿਤਾ ਜੀ ਅਕਾਲ ਚਲਾਣਾ ਕਰ ਗਏ ਸਨ, ਸਰਦਾਰ ਦਲਜੀਤ ਸਿੰਘ ਨੰਬਰਦਾਰ ਤੇ ਸਾਬਕਾ ਸਰਪੰਚ ਜੱਸੀ ਪੌ ਵਾਲੀ। ਅੱਜ ਉਹਨਾਂ ਦੀ ਅੰਤਿਮ ਅਰਦਾਸ ਸੀ ਜੱਸੀ ਪੌ ਵਾਲੀ ਗੁਰਦੁਆਰਾ ਸਾਹਿਬ ਢਾਬਸਰ ਸਾਹਿਬ ਵਿਖੇ, ਤੇ ਉੱਘੇ ਆਗੂਆਂ ਤੇ ਸਮਾਜ ਸੇਵੀਆਂ ਨੇ ਤੇ ਪਿੰਡ ਦੇ ਪਤਵੰਤਿਆਂ ਤੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ। ਤੇ ਰਿਸ਼ਤੇਦਾਰ ਸਾਡੇ ਆ ਰਹੇ ਆ, ਹਨਾ।
ਰਾਜ ਕਰੇਗਾ ਖਾਲਸਾ, ਵਾਰ ਹੋਏ ਸਭ ਮਿਲਣਗੇ। ਵਾਹਿਗੁਰੂ ਨਾਮ ਜਹਾਜ ਹੈ। ਜੋ ਸਰਧਾ ਕਰ ਸੇਵੰਦੇ, ਜੋ ਸਰਧਾ ਕਰ ਸੇਵੰਦੇ ਗੁਰ ਬੋਲੇ ਸੋ ਨਿਹਾਲ।
ਚੇਅਰਮੈਨ ਸਾਹਿਬ ਬੋਲਣਗੇ।
ਕੋਈ ਨਹੀਂ ਖੋਲ੍ਹਦਾ, ਕੋਈ ਨਹੀਂ ਖੋਲ੍ਹਦਾ।
ਵਾਹਿ ਧਨ ਹੋਸੀ ਛਾਰ, ਜਾਣੈ ਕੋਇ ਜਨ। ਐਸੋ ਗੁਰ ਉਪਦੇਸਿਆ, ਮੈਂ ਤੈਸੋ ਕਹਿਆ ਪੁਕਾਰ। ਨਾਨਕ ਕਹੈ ਸੁਨ ਰੇ ਮਨਾ, ਕਰ ਕੀਰਤਨ ਹੋਏ।
ਉਧਾਰ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਬੈਰਾੜੀ ਮਹੱਲਾ ਚੌਥਾ। ਜਪ ਮਨ ਹਰ ਹਰ ਨਾਮ ਨਿਤ ਧਿਆਏ। ਜੋ ਇੱਛੈ ਸੋਈ ਫਲ ਪਾਵਹਿ, ਫਿਰ ਦੂਖ ਨ ਲਾਗੈ ਆਏ। ਜਪ ਮਨ ਹਰ ਹਰ ਨਾਮ ਨਿਤ ਧਿਆਏ। ਜੋ ਇੱਛੈ ਸੋਈ ਫਲ ਪਾਵਹਿ, ਫਿਰ ਦੂਖ ਨ ਲਾਗੈ ਆਏ। ਰਹਾਉ। ਸੋ ਜਪ ਸੋ ਤਪ ਸਾ ਬ੍ਰਤ ਪੂਜਾ, ਜਿਤ ਹਰਿ ਸਿਉ ਪ੍ਰੀਤ ਲਗਾਏ। ਬਿਨ ਹਰ ਪ੍ਰੀਤ ਹੋਰ ਪ੍ਰੀਤ ਸਭ ਝੂਠੇ, ਇਕ ਖਿਨ ਮੈਂ ਵਿਸਰ ਸਭ ਜਾਏ। ਤੂੰ ਬੇਅੰਤ ਸਰਬ ਕਲ ਪੂਰਾ, ਕਿਛ ਕੀਮਤ ਕਹੀ ਨ ਜਾਏ। ਨਾਨਕ ਸਰਨ ਤੁਮਾਰੀ ਹਰਿ ਜੀਉ, ਭਾਵੈ ਤਿਵੈ ਛਡਾਏ। ਤੂੰ ਬੇਅੰਤ ਸਰਬ ਕਲ ਪੂਰਾ, ਕਿਛ ਕੀਮਤ ਕਹੀ ਨ ਜਾਏ। ਨਾਨਕ ਸਰਨ ਤੁਮਾਰੀ ਹਰਿ ਜੀਉ, ਭਾਵੈ ਤਿਵੈ ਛਡਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਚਵਰਾਂ ਛੱਤਰਾਂ ਤਖਤਾਂ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੀ ਪਾਵਨ ਗੋਦ ਵਿੱਚ ਬਿਰਾਜਮਾਨ ਭਾਈ ਸਾਹਿਬ ਨੰਬਰਦਾਰ ਦਲਜੀਤ ਸਿੰਘ, ਭਾਈ ਸਾਹਿਬ ਸ਼ੇਰ ਸਿੰਘ, ਜੋ ਇਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋ ਕੇ ਕਰਨ ਤੇ ਧੰਨਵਾਦ ਕੀਤਾ ਜਾਂਦਾ ਹੈ। ਸੋ ਰਾਜਨੀਤਿਕ, ਧਾਰਮਿਕ ਸ਼ਖਸੀਅਤਾਂ ਪਹੁੰਚੀਆਂ ਤੇ ਹੁਣ ਮੈਂ ਬੇਨਤੀ ਕਰੂੰ, ਤੇਜਾ ਸਿੰਘ ਗਹਿਰੀ ਭਾਗੀ ਵਾਲੇ ਚੇਅਰਮੈਨ ਸਾਹਿਬ ਸੰਗਤਾਂ ਨੂੰ ਚੰਦ ਸ਼ਬਦਾਂ ਦੇ ਵਿੱਚ ਸੰਬੋਧਨ ਕਰਨਗੇ ਜੀ। ਜ਼ਿਕਰ ਕਰਦੇ, ਸੋ ਇਹਨਾਂ ਦੇ ਕੋਲ ਪਰ ਉਹਨਾਂ ਦੇ ਪ੍ਰਤੀ ਸਰਧਾ ਦੇ ਫੁੱਲ ਭੇਟ ਸਰਵਣ।
ਕੀਰੀ ਲਿਖਿਆ, ਤੇਹਾ ਹੁਕਮ ਕਮਾਈ, ਘੱਲੇ ਆਏ ਨਾਨਕਾ, ਸੱਦੇ ਉਠ ਜਾਏ ਦੇ ਮਹਾਂਵਾਕ ਅਨੁਸਾਰ ਸਰਦਾਰ ਦਲਜੀਤ ਸਿੰਘ ਜੀ ਨੰਬਰਦਾਰ ਸਾਹਿਬ ਜੋ ਸਾਨੂੰ ਸਦੀਵੀ ਵਿਛੋੜਾ ਦੇ ਗਏ ਹਨ, ਅੱਜ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਪਹੁੰਚੇ ਸਾਰੇ ਦੂਰੋਂ ਨੇੜਿਓਂ ਆਏ ਭੈਣ ਭਰਾਵੋ, ਹੱਥ ਜੋੜ ਕੇ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੰਬਰਦਾਰ ਸਾਹਿਬ ਦੇ ਸੁਭਾਅ ਬਾਰੇ ਜਿਹੜੇ ਅਸੀਂ ਨੇੜੇ ਨੇੜੇ ਦੇ ਪਿੰਡ ਹੈ, ਉਹਨਾਂ ਨੂੰ ਤਾਂ ਬਹੁਤ ਹੀ ਜ਼ਿਆਦਾ ਨੇੜਿਓਂ ਪਤਾ ਹੈ। ਉਹਨਾਂ ਨੇ ਬੜੀ ਫਰਾਖ ਦਿਲੀ ਨਾਲ ਆਪਦੀ ਜ਼ਿੰਦਗੀ ਜਿਉਈ ਹੈ ਔਰ ਪੂਰੀ ਲੋਕਾਂ ਨੂੰ ਸਮਰਪਿਤ ਹੋ ਕੇ ਜਿਉਈ ਹੈ। ਜਿਵੇਂ ਛੋਟੀਆਂ ਛੋਟੀਆਂ ਗੱਲਾਂ ਮੈਂ ਵੇਖੀਆਂ, ਜੋ ਨੰਬਰਦਾਰ ਸਾਹਿਬ ਆਪ ਵਾਹੀ ਕਰਦੇ ਸੀ, ਟਰੈਕਟਰ ਹੁੰਦਾ, ਜੇ ਉਦੋਂ ਟਰੈਕਟਰ ਇੱਕ ਦੋ ਹੁੰਦੇ ਸੀ ਜਦੋਂ ਦੀ ਮੈਂ ਗੱਲ ਕਰਦਾ, ਜੇ ਉਹਨਾਂ ਨੂੰ ਕੋਈ ਲਿਹਾਜ਼ ਵਾਲਾ ਕਹਿ ਦਿੰਦਾ ਵੀ ਯਾਰ ਆ ਵਾਹ ਕੇ ਜਾਈਂ, ਉਹ ਫਿਰ ਗਾਹਾਂ ਦੀ ਗਾਹਾਂ ਵੀ ਸਾਡਾ ਵੀ ਯਾਰ ਕੱਢ ਜੀ, ਮਤਲਬ ਦੋ ਦੋ ਰਾਤਾਂ ਘਰੀ ਨਾ ਆਉਣਾ, ਉੱਥੇ ਤੇਲ ਤੂਲ ਮੰਗਾਉਣਾ ਤੇ ਕਿਸੇ ਤੋਂ ਪੰਜੀ ਤਾਂ ਕੀ ਲੈਣੀ ਸੀ, ਨਿਸ਼ਕਾਮ ਸੇਵਾ ਕਰਦਾ ਸੀ। ਉਹ ਸੇਵਾ ਇਉਂ ਨਹੀਂ ਵੀ ਉਹ ਉਹਦੇ 'ਚ ਇੱਕਦਮ ਪੈਦਾ ਹੋ ਗਈ, ਉਹਦੇ 'ਚ ਸਿਸਟਮ ਸੀ ਨਾ ਜੋ, ਜਿਹੜੇ ਨੂੰ ਆਪਾਂ ਖਾਨਦਾਨੀ ਸਿਸਟਮ ਕਹਿੰਦੇ ਨੇ। ਸਰਦਾਰ ਸ਼ੇਰ ਸਿੰਘ ਜੀ ਜੋ ਇਸ ਇਲਾਕੇ ਦੀ ਕੀ ਪੰਜਾਬ ਦੀ ਉੱਘੀ ਸ਼ਖਸੀਅਤ ਸੀ, ਉਹਨਾਂ ਦੇ ਬਾਪ ਉਹਨਾਂ ਦੇ ਸੀ। ਉਹ ਸਰਦਾਰ ਸ਼ੇਰ ਸਿੰਘ ਦਾ ਲੜਕਾ ਸ਼ਮੀਰ ਵਾਲੇ ਗੁਰਦਿਆਲ, ਜੋ ਵੀ ਉਸ ਟਾਈਮ ਦੀ ਉੱਘੀ ਫਿਗਰ ਸੀ, ਉਹਨਾਂ ਦੇ ਭਾਣਜਾ ਸੀ। ਉਹ ਬੜੇ ਸ਼ੇਰ ਸਿੰਘ ਸਾਡੇ ਇਲਾਕੇ ਦੇ ਕੀ ਕਿਤੋਂ ਦਾ ਵੀ ਉਹਨਾਂ ਕੋਲੇ ਕੰਮ ਆ ਜਾਂਦਾ। ਮੰਡੀ ਕਰਨ ਬੋਰਡ ਦੇ ਚੇਅਰਮੈਨ ਸੀ, ਪੰਜਾਬ 'ਚ ਤੂਤੀ ਬੋਲਦੀ ਸੀ, ਕੰਮ ਨੂੰ ਜਵਾਬ ਨਹੀਂ ਸੀ ਦਿੰਦੇ। ਉਸੇ ਦੀ ਬਦੌਲਤ ਅੱਜ ਇਸ ਲਾਣੇ 'ਚ ਅੱਠਵੀਂ ਵਾਰ ਸਰਪੰਚੀ ਹੈ। ਇਹ ਵੱਡੀ ਗੱਲ ਹੈ। ਸਾਡੀ ਪਾਰਟੀ ਨੂੰ ਗੁਰਵਿੰਦਰ ਵਰਗੇ ਸਰਪੰਚ ਦੇਣਾ ਇੱਕ ਬਹੁਤ ਵੱਡਾ ਥੰਮ੍ਹ ਹੈ। ਉਹਨਾਂ ਦੇ ਛੋਟੇ ਭਰਾ ਭਿੰਦਰ ਹੈ, ਸਾਡੇ IT cell ਦੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਹੈ, ਬੜਾ ਪਾਰਟੀ ਨੂੰ ਸੇਵਾ ਦੇ ਰਹੇ ਹੈ, ਬੜਾ ਪ੍ਰਚਾਰ ਕਰ ਰਹੇ ਹੈ ਔਰ ਔਖੇ ਟਾਈਮਾਂ ਤੇ ਅਡੋਲ ਖੜ੍ਹਨਾ ਇਹ ਚੰਗੇ ਬੰਦੇ ਦੀ ਨਿਸ਼ਾਨੀ ਹੁੰਦੀ ਹੈ।
ਉਹਨਾਂ ਨੇ ਆਪਣੀ ਜ਼ਿੰਦਗੀ 'ਚ ਬੜੇ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਬੜੇ ਮਾਅਰਕੇ ਮਾਰੇ। ਗੁਰਵਿੰਦਰ ਸਿੰਘ, ਸੁਖਬੀਰ ਜੀ, ਇਹਨਾਂ ਦੇ ਚਾਚਾ ਜੀ ਹੈ, ਉਹ ਵੀ ਸਰਪੰਚ ਰਹੇ ਨੇ। ਇਹਨਾਂ ਸਾਰਿਆਂ ਨੇ ਸਾਡੇ ਜੱਸੀ ਪੌ ਵਾਲੀ ਪਿੰਡ ਤੱਕ ਹੀ, ਇਲਾਕੇ 'ਚ ਵੀ ਵਿਕਾਸ 'ਚ ਯੋਗਦਾਨ ਪਾਇਆ। ਇਹੋ ਜਿਹੇ ਬੰਦੇ ਦਾ ਤੁਰ ਜਾਣਾ ਬਹੁਤ ਘਾਟਾ ਪੈਂਦਾ ਹੈ, ਪਰ ਉਹ ਮੈਂ ਜਿੱਥੋਂ ਤੱਕ ਮੇਰਾ ਨਜ਼ਰੀਆ ਹੈ, ਸਮਝਦਾ ਵੀ ਕਰਮਾਂ ਵਾਲੇ ਸੀ। ਗੁਰਵਿੰਦਰ ਦੇ ਕਾਕੇ ਦੇ ਵਿਆਹ 'ਚ ਸਾਰੇ ਇਕੱਠੇ ਹੋਏ ਐ, ਖੁਸ਼ੀਆਂ ਮਨਾਈਆਂ, ਇਲਾਕਾ ਸੀਗਾ, ਆਪ ਹੱਸਦਾ ਖੇਡਦਾ, ਥੋੜ੍ਹਾ ਜਿਹਾ ਢਿੱਲਾ ਤਾਂ ਸੀ ਪਰ ਬੋਲਦਾ ਫਿਰਦਾ ਸਾਰਿਆਂ ਨੂੰ ਮਿਲਿਆ ਤੇ 2 ਦਿਨ ਬਾਅਦ ਗੱਡੀ ਚੜ੍ਹ ਗਿਆ। ਸੋ ਇਲਾਕੇ ਦੀਆਂ ਸ਼ਖਸੀਅਤਾਂ ਜੋ ਆਈਆਂ, ਉਹਨਾਂ ਨੂੰ ਮੈਂ ਜੀ ਆਇਆਂ ਕਹਿਣਾ। ਹੁਕਮ ਹੋਇਆ ਕਰ ਦਰਸ਼ਨ ਸਿੰਘ ਕੋਟਫੱਤਾ ਜੀ ਨੂੰ ਸੱਦਾ ਦਿੰਦਾ ਕਿ ਉਹ 2 ਮਿੰਟ ਆ ਕੇ ਆਪਣੀ ਹਾਜ਼ਰੀ ਲਵਾਉਣ। ਨਾਮੀ ਫਿਗਰ ਹੈ ਭੋਲਾ ਸਿੰਘ ਸਰਪੰਚ ਗੁਲਾਬਗੜ੍ਹ, ਆਓ ਜੀ।
ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ 'ਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਦਲਜੀਤ ਸਿੰਘ ਜੀ, ਸਾਬਕਾ ਨੰਬਰਦਾਰ ਸਾਹਿਬ, ਪਿੰਡ ਦੇ ਸੇਵਾਦਾਰ, ਇਸ ਫਾਨੀ ਦੁਨੀਆ ਨੂੰ ਪਿਛਲੇ ਦਿਨੀਂ ਅਲਵਿਦਾ ਕਹਿ ਗਏ। ਅੱਜ ਆਪਾਂ ਸਾਰੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਇਕੱਤਰ ਹੋਏ ਹਾਂ। ਮੈਂ ਸਾਰਿਆਂ ਨੂੰ ਨਿਮਰਤਾ ਸਹਿਤ ਹੱਥ ਜੋੜ ਕੇ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਹਾ ਤੇਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਏ ਨਾਨਕਾ ਸੱਦੇ ਉੱਤੇ ਜਾਏ ਦੇ ਮਹਾਂਵਾਕ ਅਨੁਸਾਰ ਸਾਡੇ ਸਤਿਕਾਰਯੋਗ ਨੰਬਰਦਾਰ ਸਾਹਿਬ ਪਿਛਲੇ ਦਿਨੀਂ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਸਨ ਔਰ ਅੱਜ ਆਪਾਂ ਸਾਰੇ ਇਸ ਪਵਿੱਤਰ ਸਮਾਗਮ 'ਚ ਜਿੱਥੇ ਉਹਨਾਂ ਪ੍ਰਤੀ ਆਪਣੀ ਸ਼ਰਧਾਂਜਲੀ, ਪਰਿਵਾਰ ਨਾਲ ਹਮਦਰਦੀ ਔਰ ਗੁਰੂ ਚਰਨਾਂ 'ਚ ਅਰਦਾਸ ਕਰਨ ਵਾਸਤੇ ਇਕੱਤਰ ਹੋਏ ਹਾਂ। ਮੈਂ ਪਰਿਵਾਰ ਨਾਲ ਹਮਦਰਦੀ ਜ਼ਾਹਰ ਕਰਦਾ ਹੋਇਆ ਕਿਉਂਕਿ ਇਹ ਪਰਿਵਾਰ ਇਲਾਕੇ ਦਾ ਜਾਣਿਆ ਪਛਾਣਿਆ ਪਰਿਵਾਰ, ਸੇਵਾਦਾਰ ਪਰਿਵਾਰ ਔਰ ਇੱਕ ਆਪਣੀ ਜਗ੍ਹਾ ਰੱਖਦਾ ਹੈ ਸਮਾਜ 'ਚ। ਸੋ ਮੈਂ ਗੁਰੂ ਚਰਨਾਂ 'ਚ ਇਹ ਅਰਦਾਸ ਕਰਕੇ ਕਿ ਹੇ ਪਰਮ ਪਿਤਾ ਪਰਮੇਸ਼ਵਰ, ਸਾਡੇ ਸਰਦਾਰ ਦਲਜੀਤ ਸਿੰਘ ਜੀ ਨੰਬਰਦਾਰ ਸਾਹਿਬ ਦੇ ਪਰਿਵਾਰ ਨੂੰ ਇਹ ਸਦਮਾ ਸਹਿਣ ਦਾ ਬਲ ਬਖਸ਼ਣਾ ਔਰ ਨੰਬਰਦਾਰ ਸਾਹਿਬ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣਾ। ਸਾਡੀ ਸਾਰਿਆਂ ਦੀ ਹਾਜ਼ਰੀ ਵੀ ਇਹੀ ਕਹਿੰਦੀ ਹੈ ਕਿ ਨੰਬਰਦਾਰ ਸਾਹਿਬ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣਾ, ਕਿਉਂਕਿ ਬਿਰਥਾ ਨਾ ਜਾਏ ਜਨ ਕੀ ਅਰਦਾਸ। ਆਪਾਂ ਸਾਰੇ ਜਣਿਆਂ ਨੇ ਇਹ ਅਰਦਾਸ ਕੀਤੀ ਹੈ, ਗੁਰੂ ਚਰਨਾਂ 'ਚ ਮੰਨੀ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਟ ਫੱਤਾ ਸਾਹਿਬ ਨੇ ਬੜੇ ਥੋੜ੍ਹੇ ਸ਼ਬਦਾਂ 'ਚ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਸਾਡੇ ਕੋਲ ਬੀਬਾ ਹਰਸਿਮਰਤ ਕੌਰ ਬਾਦਲ, ਐਮਪੀ ਹਲਕਾ ਬਠਿੰਡਾ, ਉਹਨਾਂ ਦਾ ਸ਼ੋਕ ਸੰਦੇਸ਼ ਆਇਆ ਹੈ। ਉਹਨਾਂ ਦੇ ਪੀਏ ਗੁਰਚਰਨ ਸਿੰਘ OSD, ਉਹ ਵੀ ਹਾਜ਼ਰੀ ਲਵਾ ਕੇ ਗਏ ਨੇ। ਸੁਖਬੀਰ ਸਿੰਘ ਤੇ ਬਾਦਲ ਸਾਹਿਬ ਦੇ ਸਾਬਕਾ ਪੀਏ ਗੁਰਵਿੰਦਰ ਜੀ, ਉਹ ਵੀ ਹਾਜ਼ਰੀ ਲਵਾ ਕੇ ਗਏ ਨੇ। ਐਮਪੀ ਚੰਨੂ OSD Harsimrat Kaur Badal, ਉਹ ਵੀ ਹਾਜ਼ਰੀ ਲਵਾ ਕੇ ਗਏ ਨੇ। ਜੋ ਸਾਡੇ 'ਚ ਮਹਾਨ ਸ਼ਖਸੀਅਤਾਂ ਹਾਜ਼ਰ ਹੈ, ਉਹਨਾਂ 'ਚ ਖਾਸ ਕਰਕੇ ਬਾਬਾ ਵਿਵੇਕਾਨੰਦ ਜੀ, ਡੇਰਾ ਬਾਬਾ ਬਹਾਲ ਦਾਸ, ਬੀਬੀ ਮਨਿੰਦਰ ਕੌਰ, ਸਾਡੇ ਹਲਕੇ ਦੀ ਅਕਾਲੀ ਵਰਕਰ ਹੈ, ਦੂਲਬਾਈ ਤੋਂ ਸਾਬਕਾ ਸਰਪੰਚ ਹੈ, ਉਹ ਵੀ ਪਹੁੰਚੇ। ਅਸੀਂ ਸਟੇਜ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਰਾਜਨ ਗਰਗ ਜੀ ਹਾਜ਼ਰੀ ਲਵਾ ਕੇ ਗਏ ਨੇ। ਬਲਜੀਤ ਸਿੰਘ ਬੀੜ ਬਹਿਮਣ, ਉਹ ਵੀ ਆਪਣੀ ਹਾਜ਼ਰੀ ਲਵਾ ਕੇ ਗਏ ਨੇ। ਬਲਕਾਰ ਸਿੰਘ ਜ਼ਿਲ੍ਹਾ ਪ੍ਰਧਾਨ, ਉਹਨਾਂ ਨੇ ਵੀ ਆਪਣੀ ਹਾਜ਼ਰੀ ਲਵਾਈ ਹੈ। ਸਰਦਾਰ ਸਿਕੰਦਰ ਸਿੰਘ ਜੀ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਬਠਿੰਡਾ, ਉਹ ਵੀ ਇੱਥੇ ਹਾਜ਼ਰੀ ਲਵਾ ਕੇ ਗਏ ਨੇ। ਸੋ ਜਿੰਨੀਆਂ ਵੀ ਸ਼ਖਸੀਅਤਾਂ ਆਈਆਂ, ਮੈਂ ਸਭ ਦਾ ਨਾਂ ਲਵਾਂ, ਬਹੁਤ ਵੱਡੀ ਲਿਸਟ ਬਣਦੀ ਹੈ, ਪਰ ਫਿਰ ਵੀ ਕਹਿਣਾ ਬਣਦਾ ਹੈ ਤੇ ਮੈਂ ਕੁਛ ਵੇੜਵੇਂ ਨਾਂ ਹੋਰ ਵੀ ਬੋਲਦਾ ਹੈ। ਸੋ 2 ਮਿੰਟ ਤੁਸੀਂ, ਉਹ ਵੀ ਆਪਣੀ ਹਾਜ਼ਰੀ ਲਵਾ ਕੇ।
ਮੇਜਰ ਸਿੰਘ ਜੀ ਪਿੰਡ ਭਾਗੂ ਸਾਬਕਾ ਸਰਪੰਚ, ਬਲਜੀਤ ਸਿੰਘ ਸਰਪੰਚ ਗਹਿਰੀ ਭਾਗੀ, ਉਹ ਵੀ ਆਪਣੀ ਹਾਜ਼ਰੀ ਲਵਾ ਕੇ ਗਏ ਨੇ। ਸੁਖਦੇਵ ਸਿੰਘ ਚਹਿਲ ਸਾਹਿਬ ਤੋਂ ਬੈਠੀ ਨੇ। ਧਰਮ ਸਿੰਘ ਸਰਪੰਚ, ਉਹ ਵੀ ਪਹੁੰਚੇ ਨੇ। ਗੁਰਦੀਪ ਸਿੰਘ ਸਰਪੰਚ ਕੋਟ ਸ਼ਮੀਰ, ਉਹ ਵੀ ਹਾਜ਼ਰੀ ਲਵਾ ਕੇ ਗਏ ਨੇ। ਗੁਰਦੌਰ ਸਿੰਘ ਸਰਪੰਚ ਤੇ ਸਰਕਲ ਪ੍ਰਧਾਨ ਸਰਕਲ ਨਥਾਣਾ, ਉਹ ਵੀ ਹਾਜ਼ਰੀ ਲਵਾ ਕੇ ਗਏ ਨੇ। ਸੋ ਸਾਰੀਆਂ ਮੇਨ ਮੇਨ ਸ਼ਖਸੀਅਤਾਂ ਇੱਥੇ ਪਹੁੰਚੀਆਂ। ਕਈ ਵਾਰੀ ਨਾਂ ਰਹਿ ਜਾਂਦਾ ਹੈ। ਸਰਦਾਰ ਦਿਆਲ ਸਿੰਘ ਫੂਸ ਮੰਡੀ, ਨਵੇਂ ਸਰਪੰਚ ਸਾਡੇ ਡਾਕਟਰ ਸਾਹਿਬ ਮਰਾੜ, ਉਹ ਵੀ ਪਹੁੰਚੇ ਹੈ, ਉਹਨਾਂ ਨੂੰ ਵੀ ਜੀ ਆਇਆਂ ਕਹਿਣਾ ਸਟੇਜ ਵੱਲੋਂ। ਕਿਉਂ ਇੱਕ ਇਹ ਆਪਣੀ ਪਰੰਪਰਾ ਹੈ ਵੀ ਦੁੱਖ ਵੰਡਾਏ ਤੋਂ ਦੁੱਖ ਅੱਧਾ ਰਹਿ ਜਾਂਦਾ ਹੈ, ਖੁਸ਼ੀ ਵੰਡਾਏ ਤੋਂ ਦੁੱਗਣੀ ਹੋ ਜਾਂਦੀ ਹੈ। ਸੋ ਸਭ ਨੇ ਜਿਹੜੀਆਂ ਹਾਜ਼ਰੀਆਂ ਲਵਾਈਆਂ, ਸਭ ਦਾ ਮੈਂ ਦਿਲੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਕੁਛ ਪਰਿਵਾਰ ਵੱਲੋਂ ਮਤਲਬ ਸੇਵਾ ਕਰਾਈ ਹੈ, ਉਹ ਵੀ ਮੈਂ ਬੋਲਦਾ ਹਾਂ। 3100 ਰੁਪਏ ਗੁਰਦੁਆਰਾ ਸਾਹਿਬ ਢਾਬਸਰ ਸਾਹਿਬ, 3100 ਰੁਪਏ ਡੇਰਾ ਬਹਾਲਦਾਸ ਬਾਬਾ ਜੀ, 3100 ਰੁਪਏ ਬਾਬਾ ਜੀਵਨ ਸਿੰਘ ਜੀ, 3100 ਰੁਪਇਆ ਮਸੀਤ ਲਈ, 3100 ਰੁਪਇਆ ਗੁੱਗੇ ਦੇ ਮੰਦਰ ਲਈ ਤੇ 3100 ਰੁਪਇਆ ਸਰਕਾਰੀ ਸਕੂਲ ਲਈ। ਹਾਂਜੀ, ਇਹ ਸਾਰੇ ਮਤਲਬ ਧਾਰਮਿਕ ਸਥਾਨਾਂ ਨੂੰ ਇਹ ਸੇਵਾ ਦੇਣੀ ਚੰਗੀ ਗੱਲ ਹੈ, ਪਰ ਮੈਂ ਸਮਝਦਾ ਸਭ ਤੋਂ ਚੰਗੀ ਗੱਲ ਵੀ ਲੋਕਾਂ ਨੇ ਤੁਹਾਨੂੰ ਮਾਣ ਤਾਣ ਦਿੱਤਾ ਹੈ, ਲੋਕਾਂ ਨੇ ਤੁਹਾਨੂੰ ਇਸ ਪਿੰਡ ਦਾ ਮੁਖੀਆ ਫੇਰ ਚੁਣਿਆ ਹੈ। ਸੋ ਇਸ ਚੀਜ਼ ਨੂੰ ਵੇਖਦੇ ਹੋਏ ਮੈਂ ਤੁਹਾਨੂੰ ਆਪਦੇ ਕੰਨੀਓਂ ਇੱਕ ਰਾਏ ਜ਼ਰੂਰ ਦਿੰਦਾ, ਜੋ ਮੇਰੇ ਕੋਲੇ ਪਹਿਲਾਂ ਵੀ ਇੱਥੇ ਮੈਂ ਬੋਲਦਾ ਰਹਿੰਦਾ, ਮੰਗ ਉੱਠਦੀ ਸੀ ਵੀ ਤੁਸੀਂ ਸਕੂਲ ਵਾਸਤੇ ਹੋਰ ਕਰੋ। ਸਕੂਲ ਵਾਸਤੇ ਸਰਪੰਚ ਸਾਹਿਬ, ਹੋਰ ਸਾਰੀਆਂ ਥਾਵਾਂ ਵਾਸਤੇ ਨਵੇਂ ਨਵੇਂ ਜਿਹੜੇ ਵਿਕਾਸ ਚੱਲਣੇ ਨੇ।
ਇਹ ਸਾਰਾ ਮਤਲਬ ਜੋ ਨਵੀਆਂ ਗ੍ਰਾਂਟਾਂ ਵਗੈਰਾ ਲਿਆ ਕੇ ਸਕੂਲ ਨੂੰ ਤਕੜਾ ਕਰਨ ਦਾ ਉਪਰਾਲਾ ਕੀਤਾ ਜਾਵੇ। ਹੁਣ ਮੈਂ ਬੇਨਤੀ ਕਰਦਾ ਸਾਡੇ ਮੌਜੂਦਾ MLA Amit ਰਤਨ ਜੀ ਨੂੰ ਕਿ ਉਹ ਆਉਣ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਰਿਸ਼ਤੇਦਾਰ, ਸਮੁੱਚੇ ਨਗਰ ਵਾਸੀ, ਸਾਰੇ ਅਹੁਦੇਦਾਰ ਸਾਹਿਬਾਨ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਵੀ ਤੁਸੀਂ ਅੱਜ ਸਾਡੇ ਪਰਿਵਾਰ ਨਾਲ ਇਸ ਸ਼ੋਕ ਸਭਾ ਦੇ ਵਿੱਚ ਹਿੱਸਾ ਲਿੱਤਾ, ਸਾਡਾ ਦੁੱਖ ਵੰਡਾਇਆ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜਿਸ ਤਰ੍ਹਾਂ ਦੱਸਿਆ ਚੇਅਰਮੈਨ ਸਾਹਿਬ ਨੇ ਤੇ ਨੰਬਰਦਾਰ ਸਾਹਿਬ ਨਾਲ ਮੇਰਾ ਰਾਬਤਾ ਘੱਟ ਰਿਹਾ, ਮੇਰਾ ਸਰਪੰਚ ਸਾਹਿਬ ਨਾਲ ਜ਼ਿਆਦਾ ਰਿਹਾ। ਤੇ ਜਿਹੜਾ ਇਹ ਪਰਿਵਾਰ ਨਾਲ ਮੇਰਾ ਲਗਾਵ ਸੀ, ਜਿਵੇਂ ਇਹਨਾਂ ਮੈਂ ਕੰਮ ਕੀਤਾ ਪਿਛਲੇ ਸਮੇਂ ਦੇ ਵਿੱਚ, ਜਿਹੜੇ ਫੈਸਲੇ ਇਹ ਕਰਦੇ ਰਹੇ ਨੇ, ਚਾਹੇ ਪੰਚਾਇਤੀ ਤੌਰ ਤੇ ਸੀ, ਚਾਹੇ ਪਿੰਡ ਦੇ ਮਸਲੇ ਸੀ, ਤਾਂ ਹਮੇਸ਼ਾ ਬੜਾ ਨਿਰਪੱਖ ਫੈਸਲੇ ਹੁੰਦੇ ਰਹੇ ਨੇ। ਔਰ ਉਸ ਦੀ ਗਵਾਹੀ ਅੱਜ ਜਿਹੜਾ ਇਕੱਠ ਹੈ, ਪਿੰਡ ਦੇ ਤੁਸੀਂ ਸਾਰੇ ਲੋਕ ਆਏ ਹੋ, ਉਹ ਇਸ ਗੱਲ ਦੀ ਗਵਾਹੀ ਭਰਦਾ। ਦੁਬਾਰਾ ਸਰਪੰਚ ਬਣਨਾ ਔਰ ਪਰਿਵਾਰ ਦੇ ਵਿੱਚ ਉਹੀ ਅਹੁਦਾ ਬਰਕਰਾਰ ਰੱਖਣਾ ਪੀੜ੍ਹੀ ਦਰ ਪੀੜ੍ਹੀ, ਇਹ ਮਾਣ ਬਹੁਤ ਘੱਟ ਲੋਕਾਂ ਨੂੰ ਪ੍ਰਾਪਤ ਹੁੰਦਾ ਹੈ। ਇਹ ਉਹੀ ਪਰਿਵਾਰ ਨੇ ਜਿਹੜੇ ਪਿੰਡ ਦੇ ਵਿੱਚ ਹਮੇਸ਼ਾ ਚਾਚੇ, ਤਾਏ, ਭਰਾ, ਕਦੀ ਵੱਡਾ ਬਜ਼ੁਰਗ ਉਸ ਤਰੀਕੇ ਨਾਲ ਵਿਚਰਦੇ ਨੇ। ਔਰ ਜਿਹੜੀ ਇਹ ਇਲੈਕਸ਼ਨਾਂ ਹੁੰਦੀਆਂ, ਜਿਹਦੇ ਵਿੱਚ ਕੋਈ ਜਿੱਤ ਹਾਰ ਹੁੰਦੀ ਹੈ, ਤਾਂ ਇਹ ਜਿਹੜੇ ਅਹੁਦੇ ਮਿਲਦੇ ਨੇ, ਇਸ ਚੀਜ਼ ਦੀ ਗਵਾਹੀ ਭਰਦੇ ਨੇ ਵੀ ਬੰਦੇ ਦਾ ਮਿਲਣਾ ਵਰਤਣਾ ਕਿਵੇਂ ਹੈ, ਕਿਸ ਤਰੀਕੇ ਨਾਲ ਉਹ ਨਿਭਿਆ ਕਰਿਆ। ਸਰਕਾਰਾਂ ਆਉਂਦੀਆਂ ਨੇ, ਸਰਕਾਰਾਂ ਜਾਂਦੀਆਂ ਨੇ, ਗ੍ਰਾਂਟਾਂ ਆਉਂਦੀਆਂ ਨੇ, ਕੰਮ ਹੁੰਦੇ ਨੇ, ਬਹੁਤ ਸਾਰੇ ਕੰਮ ਰਹਿ ਵੀ ਜਾਂਦੇ ਨੇ, ਪਰ ਬਹੁਤ ਸਾਰੇ ਰਿਸ਼ਤੇ ਇੰਨੇ ਮਜ਼ਬੂਤ ਹੋ ਜਾਂਦੇ ਨੇ ਵੀ ਉਹ ਪਰਿਵਾਰ ਦੇ ਪਰਿਵਾਰ ਦਰ ਅੱਗੇ ਚੱਲਦੇ ਰਹਿੰਦੇ ਨੇ। ਤੋ ਅੱਜ ਜਿਸ ਪਰਿਵਾਰ ਵਿੱਚ ਮੈਂ ਖੜਾ ਹਾਂ, ਇਹ ਮੇਰਾ ਪਰਿਵਾਰ ਇਸੇ ਤਰ੍ਹਾਂ ਦਾ ਹੀ ਪਰਿਵਾਰ ਹੈ ਔਰ ਤੁਸੀਂ ਤਾਂ ਸਾਰਿਆਂ ਨੇ ਇਹਨਾਂ ਨਾਲ ਵਰਤ ਕੇ ਹਮੇਸ਼ਾ ਹੀ ਹੰਢਾਇਆ ਹੀ ਹੈ। ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਦਾ ਅੱਜ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਔਰ ਉਮੀਦ ਕਰਦਾ ਵੀ ਮੇਰਾ ਭਰਾ ਸਰਪੰਚ ਗੁਰਵਿੰਦਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਬਜ਼ੁਰਗਾਂ ਨੇ ਕੰਮ ਕੀਤਾ, ਉਹੀ ਸਾਰਾ ਸੋਚ ਉਹਨਾਂ ਦੀ ਲੈ ਕੇ ਅੱਗੇ ਚੱਲੂਗਾ ਔਰ ਆਪਣੇ ਸਾਰਿਆਂ ਨਾਲ ਉਵੇਂ ਹੀ ਨਿਭਦਾ ਕਰਦਾ ਰਹੂਗਾ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਲੂਆਣਾ ਪਿੰਡ ਤੋਂ ਚੇਅਰਮੈਨ ਬਲਾਕ ਸੰਮਤੀ ਬਠਿੰਡਾ ਜੀਤ ਸਿੰਘ ਜੀ ਜੀਤੀ, ਉਹ ਵੀ ਪਹੁੰਚੇ ਹੈ। ਸਾਡੇ 'ਚ ਹਰਜੀਤ ਸਿੰਘ ਜੀ ਕਾਲਚਰਾਣੀ, ਉਹ ਵੀ ਆ ਕੇ ਗਏ ਆ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਕਈ ਵਾਰ ਕਈ ਬੰਦਿਆਂ ਦੇ ਨਾਂ ਰਹਿ ਜਾਂਦੇ ਆ। ਮੇਰੇ ਪਿੰਡੋਂ ਰਣਜੀਤ ਕੌਰ ਜੀ ਭੋਲੀ, ਜੋ ਸਾਡੇ ਸਰਕਲ ਦੇ ਪ੍ਰਧਾਨ ਰਹੇ ਨੇ ਅਕਾਲੀ ਦਲ ਦੇ, ਉਹ ਵੀ ਪਹੁੰਚੇ ਹੈ, ਉਹਨਾਂ ਨੂੰ ਵੀ ਜੀ ਆਇਆਂ ਸਟੇਜ ਵੱਲੋਂ। ਹੋਰ ਵੀ ਜਿੰਨੀਆਂ ਪੰਚਾਇਤਾਂ, ਜਿੰਨੇ ਦੂਰੋਂ ਨੇੜਿਓਂ ਰਿਸ਼ਤੇਦਾਰ, ਮਿੱਤਰ, ਦੋਸਤ ਦੇ ਇਸ ਨਗਰ ਦੇ ਪਹੁੰਚੇ, ਉਹਨਾਂ ਨੂੰ ਸਭ ਨੂੰ ਬਹੁਤ ਬਹੁਤ ਆਉਣ ਤੇ ਜੀ ਆਇਆਂ ਕਹਿੰਦੇ ਹਾਂ ਸਟੇਜ ਵੱਲੋਂ, ਤੇ ਸਭ ਨੂੰ ਬੇਨਤੀ ਕਰਦਾ ਮੈਂ ਵੀ ਉਹ ਭਾਈ ਲੰਗਰ ਪਾਣੀ ਜ਼ਰੂਰ ਛਕ ਕੇ ਜਾਣ, ਲੰਗਰ ਪਾਣੀ ਜ਼ਰੂਰ ਛਕ ਕੇ ਜਾਣ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਮੈਂ ਆਪਣੇ ਵੱਲੋਂ ਨੰਬਰਦਾਰ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਨੂੰ ਬੇਨਤੀ ਹੈ ਭਾਈ, ਪਹਿਲਾਂ ਦੇਗ ਭਾਈਆਂ ਨੂੰ ਵਰਤੇਗੀ, ਥੋੜਾ ਜਿਹਾ ਠਰਮੇ ਨਾਲ ਲੈ ਲਓ ਦੇਗ, ਬਾਹਲੀ ਕਾਹਲੀ ਨਾ ਕਰੋ, ਕਿਉਂਕਿ ਗੇਟ ਤੇ ਸੰਗਤਾਂ ਇਕੱਠੀਆਂ ਹੋ ਜਾਣੀਆਂ। 2 ਮਿੰਟ ਥੋੜਾ ਜਿਹਾ ਠਹਿਰ ਕੇ ਚਲੇ ਜਾਣਾ। ਭਾਈਆਂ ਦੇ ਨੂੰ ਦੇਗ ਵਰਤੇਗੀ, ਫਿਰ ਬੀਬੀਆਂ ਇੱਥੇ ਬਹਿ ਜਾਣ, ਬੀਬੀਆਂ ਨੂੰ ਦੇਗ ਵਰਤਾਈ ਜਾਣੀ ਹੈ। ਇਸੇ ਤਰ੍ਹਾਂ ਸਾਰਿਆਂ ਨੇ ਲੰਗਰ ਛਕ ਕੇ ਜਾਣਾ, ਕੋਈ ਵੀ ਲੰਗਰ ਛਕੇ ਬਿਨਾਂ ਨਾ ਜਾਵੇ ਭਾਈ, ਬੇਨਤੀ ਹੈ ਪ੍ਰਵਾਨ।
ਤੁਹਾਨੂੰ ਸਾਰਿਆਂ ਨੂੰ ਪਤਾ ਹੀ ਅੱਜ ਪਾਪਾ ਜੀ ਦਾ ਭੋਗ ਸੀਗਾ ਤੇ ਆਪਣਾ ਖੂਨਦਾਨ ਕੈਂਪ ਵੀ ਲਾਇਆ ਸੀ, ਹਨਾ? ਹੈਂ, ਦੋਨੇ ਇਹਨਾਂ ਜੈਲਦਾਰ ਸਾਡਾ, ਹਨਾ, ਜਾਣਦੇ ਹੋ। ਤੇ ਜੈਲਦਾਰ ਨੇ ਵੀ ਕਢਾਇਆ ਸੀ ਆਪਣੇ ਸਰਪੰਚ ਸਾਹਿਬ, ਮੇਰੇ ਵੱਡੇ ਭਾਈ ਸਾਹਿਬ, ਇਹਨਾਂ ਦੇ ਬੇਟੇ ਨੇ ਵੀ ਖੂਨ ਕਢਾਇਆ ਸੀ, ਕਾਲਾ ਸਿੰਘ। ਕਿਵੇਂ ਗੁੰਦਨ ਢਿੱਲੋਂ? ਹੋਰ ਇਹ ਹੈ ਮੇਰਾ ਭਤੀਜਾ ਸ਼ਾਹਬਾਜ਼ ਰਾਜੂ ਬਾਈ। ਇੱਧਰ ਸਟਾਫ ਖੂਨ ਮਹਾਨ ਖੂਨਦਾਨ ਅੱਜ ਅਲਵਿਦਾ ਪਾਪੇ ਜੀ ਨੂੰ ਕਹਿਤਾ। ਮੇਰੇ ਪਾਪਾ ਜੀ ਬਹੁਤ ਪਿਆਰ ਕਰਦਾ ਮੈਂ ਪਾਪਾ ਜੀ ਨੂੰ। ਪ੍ਰਦੀਪ ਮੈਂਬਰ ਗੈਰੀ ਢਿੱਲੋਂ, ਬਾਬਾ ਬਾਲਾ ਯੂਥ ਕਲੱਬ ਦਾ ਪ੍ਰਧਾਨ, ਇਹਨਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ ਸੀ। ਰਵਿੰਦਰ ਸਿੰਘ ਸਰਪੰਚ, ਕਾਲਾ ਸਿੰਘ।
ਗੁਰਦੁਆਰਾ ਢਾਬਸਰ ਸਾਹਿਬ ਜੱਸੀ ਪੌ ਵਾਲੀ, ਰਿਸ਼ਤੇਦਾਰ ਭੋਗ ਪੈ ਚੁੱਕਿਆ ਤੇ 2 ਦਾ ਟਾਈਮ ਹੋ ਚੁੱਕਿਆ, ਸਾਰੇ ਰਿਸ਼ਤੇਦਾਰ ਗਏ।